ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਪਹੁੰਚੇ ਹਾਂ ਦੋਸਤੋ ਪਿੰਡ ਰਸੂਲਪੁਰ ਨਹਿਰਾਂ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਨਿਸ਼ਾਨ ਵੀਰ ਕੋਲ ਆਏ ਹਾਂ ਦੋਸਤੋ। ਜਿੱਦਾਂ ਕਿ ਸਾਰੇ ਵੀਰ ਜਾਣਦੇ ਆ, ਇਸ ਘਰੋਂ ਪਹਿਲਾਂ ਵੀ ਆਪਾਂ ਕਾਫੀ ਵੀਡੀਓ ਅਪਲੋਡ ਕੀਤੀਆਂ ਨੇ, ਪਸ਼ੂ ਤੁਹਾਨੂੰ ਦਿਖਾਉਂਦੇ ਰਹੀਦਾ ਸਮੇਂ-ਸਮੇਂ ਦੇ ਨਾਲ। ਤੁਸੀਂ ਸੰਪਰਕ ਆਪਣਾ ਬਣਾ ਕੇ ਰੱਖ ਲਿਆ ਕਰੋ। ਆਏ ਪਸ਼ੂਆਂ ਦੀ, ਨਵੇਂ ਪਸ਼ੂਆਂ ਦੀ ਡਿਟੇਲ ਆ ਉਹ ਸਮੇਂ-ਸਮੇਂ ਨਾਲ ਲੈਂਦੇ ਰਿਹਾ ਕਰੋ, ਠੀਕ ਹੈ ਜੀ। ਅੱਜ ਇਸ ਵੀਡੀਓ ਦੇ ਵਿੱਚ ਦੋਸਤੋ ਟੋਟਲ ਘੱਟੋ ਘੱਟ ਵੀ ਤੁਹਾਨੂੰ ਛੇ ਨਗ ਦਿਖਾਉਣੇ ਆ, ਪੰਜ ਨਗ ਦਿਖਾਵਾਂਗੇ ਦੋਸਤੋ, ਚਾਰ ਵਹਿੜਾਂ ਇੱਕ ਝੋਟੀ। ਪਸ਼ੂ ਆਲਮੋਸਟ ਸਾਰੇ ਸੂਏ ਸੁਆਏ ਆ ਜਿੰਨੇ ਵੀ ਤੁਸੀਂ ਆ ਸਾਹਮਣੇ ਦੇਖ ਰਹੇ ਜੇ। ਸੋ ਪੰਜ ਪਸ਼ੂ ਹੋਣਗੇ, ਚਾਰ ਵਹਿੜਾਂ, ਇੱਕ ਇਹ ਸਾਹਮਣੇ ਝੋਟੀ ਜਿਹੜੀ ਤੁਹਾਨੂੰ ਦਿਖਾ ਦਾਂਗੇ, ਠੀਕ ਆ ਜੀ। ਤੇ ਤਰੀਕ ਅੱਜ ਤੁਸੀਂ ਨੋਟ ਕਰ ਲਓ ਚੌਵੀ ਮਈ ਤੇ ਸਮਾਂ ਦੋਸਤੋ ਦੁਪਹਿਰ ਦੇ ਢਾਈ ਵਜੇ ਦਾ ਹੈਗਾ, ਦੋ ਢਾਈ ਵਜੇ ਦਾ ਸਮਾਂ। ਪੂਰੀ ਡਿਟੇਲ ਆਪਾਂ ਨਿਸ਼ਾਨ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ। ਬਾਕੀ ਬਿਲਕੁਲ ਛੋਟੇ ਛੋਟੇ ਜਾਇਜ਼ ਜਾਇਜ਼ ਰੇਟ ਹੋਣਗੇ ਦੋਸਤੋ, ਭਾਅ ਪੜਤਾ ਬਿਲਕੁਲ ਜਾਇਜ਼ ਜੈਨੂਅਨ ਹੋਵੇਗਾ। ਆਓ ਕਰਦੇ ਹਾਂ ਗੱਲਬਾਤ। ਸਭ ਤੋਂ ਪਹਿਲਾਂ ਨਿਸ਼ਾਨ ਭਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ, ਹੋਰ ਠੀਕ ਠਾਕ ਜੋ?
ਬੜੇ ਵਧੀਆ, ਬੜੇ ਵਧੀਆ। ਹੋਰ ਠੀਕ ਠਾਕ ਜੀ?
ਵਧੀਆ ਵੀਰ ਜੀ, ਵਧੀਆ, ਠੀਕ ਠਾਕ ਜੀ।
ਠੀਕ ਹੈ। ਫਿਰ ਗਰਮੀ ਨਾਲ ਵੱਟ ਕੱਢੇ ਪਏ ਯਾਰ ਹੈ,
ਗਰਮੀ ਏਦਾਂ ਪਈ ਜਾਂਦੀ ਵੀਰ ਜੀ, ਕੱਢਣੇ ਹੀ ਆ ਗਰਮੀ ਨਾਲ, ਸਮੇਂ ਸਮੇਂ ਦੀਆਂ ਗੱਲਾਂ ਵੀਰ ਜੀ।
ਆ ਸਮਾਂ ਆਇਆ ਖੜਾ ਫਿਰ।
ਹਾਂਜੀ
ਤੇ ਨਿਸ਼ਾਨ ਅੱਜ ਪਸ਼ੂ ਆਪਣੇ ਕੋਲ ਪੰਜ ਹੋਊਗਾ।
ਹਾਂਜੀ, ਪੰਜ ਵਿਕਾਊ, ਚਾਰ ਵਹਿੜਾਂ ਦੇ ਵੀਰ ਜੀ, ਇੱਕ ਮੱਝ ਝੋਟੀ ਹੈ ਦੂਜੇ ਸੂਏ।
ਠੀਕ ਹੈ ਜੀ।
ਹਾਂਜੀ।
ਬੜਾ ਬਈ ਤਕਰੀਬਨ ਤਾਜ਼ੀਆਂ ਵੀ ਸੂਈਆਂ ਕੁਝ ਕੇ ਕੋਈ ਤੋਕੜ ਗੱਭਣ ਵੀ ਹੈਗੇ ਨਾ?
ਨਹੀਂ ਨਹੀਂ, ਤੋਕੜ ਗੱਭਣ ਨਹੀਂ ਅੱਜ ਹੈਗੇ ਵੀਰ ਜੀ, ਤਾਜ਼ੀਆਂ ਹੀ ਸੂਈਆਂ, ਇੱਕ ਗੱਭਣ ਹੈ ਵੀਰ ਜੀ।
ਠੀਕ ਆ, ਠੀਕ ਆ, ਠੀਕ।
ਹਾਂਜੀ।
ਲਓ ਜੀ, ਸੋ ਸ਼ੁਰੂਆਤ ਦੋਸਤੋ ਇਸੇ ਝੋਟੀ ਤੋਂ ਕਰ ਲੈਂਦੇ ਆ।
ਇਹ ਵੀਰ ਜੀ ਨੌ ਦਸ ਕਿਲੋ ਦੁੱਧ ਇਹਦੇ ਥੱਲੇ ਖੁੱਲਾ ਡੁੱਲਾ।
ਇਹ ਝੋਟੀ ਥੱਲੇ, ਅੱਛਾ ਜੀ।
ਹਾਂਜੀ।
ਤੇ ਸੂਆ ਕਿੰਨਵਾਂ ਸੂਈ ਏ?
ਤੇ ਮਗਰ ਸੂਆ ਦੂਜਾ ਸੂਈ ਵੀਰ ਜੀ।
ਦੂਜਾ ਸੂਆ। ਸਮਾਂ ਕਿੰਨਾ ਕੁ ਹੋ ਗਿਆ ਸੂਈ ਨੂੰ?
ਸੂਆ ਦੋ ਦੋ ਢਾਈ ਮਹੀਨੇ ਹੋਏ ਸੂਈ ਨੂੰ ਵੀਰ ਜੀ।
ਦੋ ਢਾਈ ਕੁ ਮਹੀਨੇ ਆ।
ਹਾਂਜੀ।
ਲਓ ਜੀ, ਦੋਵਾਂ ਢਾਈਆਂ ਮਹੀਨਿਆਂ ਦੀ ਸੂਈ ਹੈ। ਬਾਕੀ ਆਹ ਤੁਸੀਂ ਮੂੰਹ ਮੱਥੇ ਤੋਂ ਚੈੱਕ ਕਰ ਲਓ, ਫੇਸ ਕੁਆਲਿਟੀ ਬਿਲਕੁਲ ਪਤਲਾ ਫੇਸ, ਸਿੰਗੀ ਸੁੰਗੀ ਦੇਖ ਲਓ, ਠੀਕ ਹੈ ਜੀ। ਗੁਲਾਈ ਦੇ ਵਿੱਚ ਸਿੰਗ ਆ। ਤੇ ਦੁੱਧ ਨਿਸ਼ਾਨ ਨੌ ਕਿਲੋ ਚਵਾ ਦਾਂਗੇ।
ਨੌ ਦਸ ਕਿਲੋ ਵੀਰ ਜੀ ਖੁੱਲਾ ਡੁੱਲਾ ਹੈਗਾ ਲੀਟਰਾਂ ਵਾਲਾ।
ਲਓ ਜੀ, ਨੌ ਕਿਲੋ ਦੋਸਤੋ ਦੁੱਧ, ਨੌ ਕਿਲੋ ਦੁੱਧ।
ਹਾਂਜੀ, ਨੌ ਤੋਂ ਘੱਟ ਨਹੀਂ ਹੋਊਗਾ ਵੀਰ ਜੀ ਦੁੱਧ,
ਉਲਟ ਬਹਿਣੀ ਵਾਲੀ ਸਾਈਡ ਤੋਂ ਤੁਹਾਨੂੰ ਥਣ ਦਿਖਾ ਰਹੇ ਆ। ਵਿਰਲ ਵੁਰਲ ਕਾਫੀ ਸੋਹਣੀ ਆ। ਬਾਕੀ ਸਾਈਜ਼ ਥਣਾਂ ਦਾ ਵੇਖੋ ਬਹੁਤ ਖੂਬਸੂਰਤ, ਇੱਕੋ ਜਿਹਾ ਥਣ। ਬਾਕੀ ਚੋਣ ਚਾਣ ਅਗਲੇ ਪਿਛਲੇ ਦੀ ਬਰਾਬਰ।
ਬਰਾਬਰ ਬਰਾਬਰ ਵੀਰ ਜੀ।
ਠੀਕ ਹੈ ਜੀ।
ਹਾਂਜੀ
ਲਓ ਵੀ ਦੋ ਢਾਈਆਂ ਮਹੀਨਿਆਂ ਦੀ ਸੂਈ ਆ। ਬੱਚਾ ਇੱਕ ਵਾਰੀ ਤੁਹਾਨੂੰ ਦਿਖਾ ਦਈਏ। ਆਹ ਮਗਰ ਕੱਟੀ।
ਹਾਂਜੀ, ਆ ਕੱਟੀ।
ਲਓ ਜੀ, ਆਹ ਬੱਚਾ ਜੇ ਮਗਰ। ਲਓ ਜੀ, ਠੀਕ ਆ। ਸੋ ਝੋਟੀ ਦੋਸਤੋ ਬਾਕੀ ਸੱਜੇ ਖੱਬਿਓਂ ਬੈਕ ਸਾਈਡ ਤੋਂ ਪ੍ਰੋਪਰ ਤੁਹਾਨੂੰ ਆਪਾਂ ਤਸੱਲੀ ਦੇ ਨਾਲ ਦਿਖਾ ਰਹੇ ਹਾਂ, ਠੀਕ ਆ। ਝੋਟੀ ਚੰਗੀ ਆ ਵੈਸੇ, ਦੂਜਾ ਸੂਆ ਸੂਈ ਆ।
ਬਾਕੀ ਚਵਾਈ ਚੂਈ ਵੀਰ ਜੀ ਇੱਕ ਨੰਬਰ ਆ, ਮਾੜੀ ਜਿਹੀ ਉਦਾਂ ਸਾਈਡ ਰੱਖਦੀ, ਬਾਕੀ ਧਾਰਾਂ ਧੂਰਾਂ ਐ ਬਰਾਬਰ ਆ ਵੀਰ ਜੀ।
ਅੱਛਾ ਜੀ, ਅੱਛਾ ਮਾੜਾ ਮੋੜ ਹੈਗਾ ਨੱਕਾ ਹਨਾ।
ਹਾਂਜੀ, ਉਹ ਕੋਈ ਨਹੀਂ, ਤੁਰਦੇ ਵੀ ਪਤਾ ਲੱਗ ਜਾਣਾ ਵਾ।
ਠੀਕ ਹੈ ਜੀ।
ਹਾਂਜੀ, ਨਹੀਂ ਕੋਈ ਵਾਧ ਘਾਟ ਨਹੀਂ ਵੀਰ ਜੀ, ਬਰਾਬਰ ਆ।
ਬਾਕੀ ਧਾਰਾਂ ਦੀ ਕੋਈ ਅੱਗਾ ਪਿੱਛਾ ਨਹੀਂ ਕਰਦਾ। ਲੈ ਨਿਸ਼ਾਨ ਖੋਲ ਕੇ ਇੱਕ ਵਾਰੀ ਤੋਰ ਕੇ। ਲਓ ਦੋਸਤੋ, ਨੌ ਕਿਲੋ ਦੁੱਧ ਵੀਰ ਦੱਸ ਰਿਹਾ ਤੇ ਦੋ ਢਾਈ ਕੁ ਮਹੀਨੇ ਦਾ ਸੂਆ ਬੱਚਾ ਆਪਾਂ ਤੁਹਾਨੂੰ ਦਿਖਾਤਾ। ਬਾਕੀ ਝੋਟੀ ਤੁਸੀਂ ਆ ਵੇਖ ਕੇ ਚੈੱਕ ਕਰੋ, ਠੀਕ ਆ ਜੀ। ਸੋ ਚੰਗੀ ਝੋਟੀ ਆ, ਕੱਦ ਕੁੱਦ ਵੀ ਸੋਹਣਾ ਹੈ, ਲੰਬੀ ਲੁੰਬੀ ਵੀ ਚੰਗੀ ਆ।
ਸੋ ਦੱਸਣ ਦੇ ਮੁਤਾਬਕ ਆ ਦੋਸਤੋ ਵੀ ਕਿਸੇ ਪਾਸਿਓਂ ਕੋਈ ਅਗਲੇ ਪਿਛਲੇ ਥਣਾਂ ਦੀ ਧਾਰ ਦਾ ਕੋਈ ਵਾਧ ਘਾਟ ਨਹੀਂ ਗੀ, ਬਰਾਬਰ ਥਣ।
ਵੀਰ ਜੀ ਆ ਤਸੱਲੀ ਕਰਕੇ ਲਿਆਈ ਦੀ ਆ, ਫੁੱਲ ਗਾਰੰਟੀ ਹੋਊਗੀ ਆਪਣੀ, ਕੋਈ ਵਾਧ ਘਾਟ ਨਹੀਂ ਹੋਊ। ਇੱਕ ਧਾਰ ਦਾ ਹੋਣਾ ਵੀਰ ਜੀ ਫਰਕ ਹੋਊਗਾ।
ਠੀਕ ਆ ਜੀ।
ਹਾਂਜੀ, ਬਾਕੀ ਇੱਕ ਰੰਗ ਜੈਡ ਬਲੈਕ ਆ, ਮਾੜੀ ਜਿਹੀ ਪੂਛ ਚਿੱਟੀ ਆ।
ਲਓ ਵੀ ਦੋਸਤੋ, ਹਾਂ ਕਰੋ ਚੈੱਕ, ਠੀਕ ਹੈ ਜੀ। ਸੋ ਲੰਬੀ ਗਰਦਨ, ਬਿਲਕੁਲ ਪਤਲੇ ਪਿੰਡੇ ਦੇ ਵਿੱਚ। ਲਓ ਜੀ, ਤੇ ਅਮਰਤ ਆ ਸੌਰੀ ਆਪਣਾ,
ਬਾਕੀ ਚਵਾਈ ਚੂਈ ਵੀਰ ਜੀ ਇੱਕ ਨੰਬਰ ਆ, ਕੋਈ ਭੂਰ ਛੱਟਾ ਨਹੀਂ, ਕੋਈ ਥਣ ਵੱਧ ਘਾਟ ਨਹੀਂ ਆ।
ਠੀਕ ਹੈ ਜੀ।
ਜਿਹਨੂੰ ਆ ਬੰਬੇ ਪਾਸ ਚਵਾਈ ਕਹਿ ਦਿੰਦੇ, ਉਹ ਲੱਗੀ ਇਹਨੂੰ ਵੀਰ ਜੀ।
ਵੇਖੀ ਬੰਬੇ ਪਾਸ ਹੀ ਹੋਵੇ ਹੈ।
ਹਾਂਜੀ, ਬੰਬੇ ਪਾਸ ਹੀ ਹੋ ਗਈ ਵੀਰ ਜੀ।
ਹੂੰ ਲੈ ਵੀ, ਤੇ ਉਵੇਂ ਪਵੇ ਜਿਵੇਂ ਸਾਉਣ ਚ ਆਉਣ ਵਾਲੇ ਮੀਂਹ ਪੈਂਦਾ ਹੁੰਦਾ।
ਹਾਂਜੀ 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 ਵੀਰ ਜੀ, ਇਦਾਂ ਹੀ ਆ।
ਤੇ ਮੁੱਲ ਕੀ ਕਰ ਦਾਂਗੇ ਇਹਦਾ?
ਮੁੱਲ ਦੇ ਵੀਰ ਜੀ ਪਝੱਤਰ ਹਜ਼ਾਰ ਕਰਦੇ ਆ, ਸੱਤਰ ਹਜ਼ਾਰ ਦੀ ਦੇ ਦਾਂਗੇ ਵੀਰ ਜੀ।
ਹੂੰ ਹੂੰ ਸੱਤਰ ਹਜ਼ਾਰ ਦੀ।
ਹਾਂਜੀ, ਕੋਈ ਨਹੀਂ, ਮੌਕੇ ਤੇ ਕਰ ਦਾਂਗੇ ਵੀਰ ਜੀ ਮਾਨਦਾਨ।
ਚਲ ਹੋਰ ਵੀ ਕਰਦੀ ਵੀ ਪੂਰੇ ਛੋੜ ਛੱਪੇ ਨਾ ਕੋਈ ਮਾਨ ਤਾਂ ਨਾ ਢਿੱਲ ਨਾ ਕਰੀ ਕੋਈ, ਐ ਖਿੱਚ ਕੇ ਆਪਾਂ ਪਸ਼ੂ।
ਹਾਂਜੀ ਠੀਕ ਹੈ ਵੀਰ ਜੀ। ਬਾਕੀ ਝੋਟੀ 'ਚ ਨਹੀਂ ਵੀਰ ਜੀ ਕੋਈ ਸ਼ੱਕ ਹੈਗਾ, ਬਾਕੀ ਐ ਸਾਫ ਸੁਥਰੀ ਆ ਵੀਰ ਜੀ, ਇੱਕ ਨੰਬਰ ਆ।
ਲਓ ਵੀ ਦੋਸਤੋ, ਠੀਕ ਆ,
ਬਾਕੀ ਦੁੱਧ ਵੀ ਨੌ ਹੋ ਜੇ ਦਸ ਹੋ ਜੇ, ਖੁੱਲਾ ਡੁੱਲਾ ਹੋਊਗਾ ਵੀਰ ਜੀ ਲੀਟਰਾਂ ਵਾਲਾ।
ਠੀਕ ਹੈ ਜੀ।
ਹਾਂਜੀ,
ਲਓ ਵੀ ਦੋਸਤੋ, ਪਹਿਲੇ ਨੰਬਰ ਤੇ ਝੋਟੀ ਆ। ਸੋ ਇਹ ਡਿਟੇਲ ਆ ਇਸ ਝੋਟੀ ਦੀ। ਦੂਜੇ ਨੰਬਰ ਤੇ ਆਹ ਵਹਿੜ ਆ ਗਈ ਹੈ, ਕਿੰਨੇ ਕੁ ਸਮੇਂ ਦੀ ਸੂਈ?
ਇਹ ਦੂਜਾ ਸੂਆ ਵੀਰ ਜੀ।
ਦੂਜਾ।
ਹਾਂਜੀ, ਇਹਦੇ ਹੋਣੇ ਆ ਤਿੰਨ ਤਰੀਕ ਨੂੰ ਦਿਨ ਪੂਰੇ ਹੋਣੇ ਵੀਰ ਜੀ।
ਅੱਛਾ, ਗੱਭਣ ਹੈ।
ਹਾਂਜੀ, ਗੱਭਣ ਆ ਵੀਰ ਜੀ।
ਲਓ ਵੀ ਦੋਸਤੋ, ਗੱਭਣ ਵਹਿੜ ਆ, ਕ੍ਰੋਸ ਅੰਗ ਦੇ ਵਿੱਚ ਆ, ਸਾਹੀਵਾਲ ਵੀ ਵਿੱਚ ਪੱਕ ਹੈਗਾ, ਠੀਕ ਹੈ ਜੀ, ਕ੍ਰੋਸ ਅੰਗ ਦੇ ਵਿੱਚ, ਤੇ ਪੂਰੀ ਨਿੱਗਰ ਪਿੰਡੇ ਪੁੰਡੇ ਦੀ ਵੇਖੋ ਤੁਸੀਂ, ਬਿਲਕੁਲ ਗੋਲ ਸਰਾਣੇ ਵਰਗੀ, ਠੀਕ ਹੈ ਜੀ।
ਬਸ ਕਰਮ ਵਾਲੀਏ।
ਤੇ ਦਿਨ ਹਜੇ ਲੈਂਦੀ ਆ, ਵੈਸੇ ਲੈ ਜੂ ਦਸ ਕੁ ਦਿਨ,
ਹਾਂਜੀ, ਦਸ ਦਿਨ ਲੈਣੇ ਵੀਰ ਜੀ, ਦਸ ਤੋਂ ਵੱਧ ਵੀ ਖੜ ਸਕਦੀ ਆ।
ਦਸ ਕੁ ਦਿਨ, ਠੀਕ ਹੈ ਜੀ।
ਹਾਂਜੀ,
ਲਓ ਦੋਸਤੋ, ਦਸ ਕੁ ਦਿਨ ਲੈਂਦੀ ਆ, ਠੀਕ ਆ। ਬਾਕੀ ਤੁਸੀਂ ਵੇਖੋ ਲੰਮੀ ਲੰਮੀ ਪੂਰੀ ਆ, ਕੱਦ ਮੀਡੀਅਮ ਦੇ ਵਿੱਚ ਵੀ ਤੁਸੀਂ ਮੰਨ ਲਿਓ, ਠੀਕ ਆ। ਤੇ ਬਾਕੀ ਲਾਹੇ ਬਣਾਏ ਕਰਮਾਂ ਵਾਲੀ ਪਈ ਆ। ਸੋ ਥਣ ਥੂਣ ਦੀ ਕੁਆਲਿਟੀ ਦੇਖੋ, ਬਹੁਤ ਖੂਬਸੂਰਤ ਲੰਬੇ ਥਣ।
ਬਾਕੀ ਚੱਡਾ ਵੀਰ ਜੀ ਫੁੱਲ ਹੀ ਮਾਰੂਗੀ।
ਹੂੰ
ਬਸ
ਆ ਲਓ ਜੀ, ਠੀਕ ਆ। ਸੋ ਧੁੰਨ ਧੰਨ ਵੀ ਪੂਰਾ ਲੰਬਾ, ਤੇ ਥਣ ਦੋਸਤੋ ਬਹੁਤ ਸਵਾਦੀ, ਠੀਕ ਆ ਜੀ। ਵੇਖੋ ਲੰਬੇ ਥਣ ਆ, ਚਾਰੇ ਥਣ, ਚਾਰੇ ਵੇਖੋ ਤੁਸੀਂ, ਠੀਕ ਹੈ ਜੀ, ਮੁੱਠੀ ਮੁੱਠੀ ਥਣ। ਸੋ ਗੱਭਣ ਤਿਆਰੀ ਵਾਲੀ ਵਹਿੜ ਆ ਦੋਸਤੋ, ਦੂਜਾ ਸੂਆ ਸੂਣ ਵਾਲੀ ਆ। ਕੋਈ ਪੰਜ ਲੈ ਜੇ, ਸੱਤ ਲੈ ਜੇ, ਅੱਠ ਲੈ ਜੇ, ਦਿਨ ਕਰਮ ਵਾਲੀ ਲੈ ਜੂਗੀ, ਅਜੇ ਬਣਦੀ ਪਈ ਆ। ਉਮੀਦ ਕਰਦੇ ਆ ਵੀ ਦੋਸਤੋ ਸੋਹਣਾ ਲੇਵਾ ਬਣਾ ਕੇ ਤਿਆਰ ਕਰੂਗੀ। ਆ ਦੇਖੋ, ਸੋ ਢਿੱਲ ਢੁੱਲ ਕਾਫੀ ਜ਼ਿਆਦੀ ਹੈ। ਤੇ ਅੱਛਾ ਨਿਸ਼ਾਨ, ਇਹ ਕੀ ਲੈ ਦੇ ਫਿਰ ਕਰਦੇ?
ਮੁੱਲ ਵੀਰ ਜੀ ਚਾਲੀ ਬਤਾਲੀ ਜੋ ਮਰਜ਼ੀ ਕਰੀਏ, ਛੱਤੀ ਹਜ਼ਾਰ ਦੀ ਦੇ ਦਾਂਗੇ ਵੀਰ ਜੀ।
ਹਾਂ, ਛੱਤੀ ਹਜ਼ਾਰ ਦੀ।
ਹਾਂਜੀ,
ਹੂੰ
ਬਾਕੀ ਥਾਣ ਥੂਣ ਪੂਰਾ ਮੁੱਠੀ ਚਵਾਈ ਵਾਲਾ ਲੱਗਾ ਵਾ, ਕੋਈ ਛੋਟਾ ਥਾਣ ਨਹੀਂ ਲੱਗਾ ਵੀਰ ਜੀ।
ਹਾਂ, ਬਿਲਕੁਲ ਬਿਲਕੁਲ। ਲਓ ਜੀ, ਠੀਕ ਆ।
ਹਾਂਜੀ,
ਸੋ ਛੱਤੀ ਹਜ਼ਾਰ ਦੀ ਦੋਸਤੋ ਡਿਮਾਂਡ ਕੀਤੀ ਹੈ, ਛੱਤੀ ਹਜ਼ਾਰ ਦੇ ਵਿੱਚੋਂ ਛੋਟ ਛੱਪਾ ਹੋ ਜਾਊਗਾ। ਮਾਨਤਾਨ ਕਰਕੇ ਕਸਰਾ ਕੁਸਰਾ ਕੱਢ ਕੇ ਕਿੰਨੇ ਦੀ ਦੇ ਦਈਏ?
ਇਹ ਚੌਂਤੀ ਹਜ਼ਾਰ ਦੀ ਦੇ ਦਾਂਗੇ ਵੀਰ ਜੀ।
ਚੌਂਤੀ ਹਜ਼ਾਰ ਦੀ।
ਹਾਂਜੀ, ਵਿੱਚ ਛੋੜ ਹੀ ਹੋਣੀ ਬਸ,
ਲਓ ਜੀ, ਗੱਭਣ ਵੈੜ ਆ ਦੋਸਤੋ, ਛੋਟ ਛੱਪਾ ਹੀ ਹੋਊਗਾ।
ਕਿਉਂਕਿ ਜਦੋਂ ਸੂਈ ਸਵਾਈ ਜਾਊ ਉਦੋਂ ਤੁਹਾਨੂੰ ਪਤਾ ਖਰਚਾ ਹੋਣਾ, ਹੁਣ ਵੀਰ ਭਰਾ ਕੋਈ ਚਾਰ ਦਿਨ ਸਾਂਭ ਲੂਗਾ।
ਹੂੰ ਲਓ ਜੀ, ਠੀਕ ਆ। ਤੇ ਚੌਂਤੀ ਹਜ਼ਾਰ ਦੀ ਇਹ ਮਿਲ ਜੂਗੀ। ਅੱਗੇ ਨਿਸ਼ਾਨ ਜਿਹੜੀ ਆਪਣੇ ਕੋਲ ਤੀਜੇ ਨੰਬਰ ਤੇ ਆ ਖੜੀ ਵੈੜ,
ਇਹ ਤੀਜੇ ਨੰਬਰ ਤੇ ਵੀਰ ਜੀ ਤੀਜਾ ਹੀ ਸੂਆ ਵਾ।
ਤੀਜਾ ਸੂਆ ਇਸ ਆ।
ਹਾਂਜੀ, ਦਸ ਕਿਲੋ ਦਾ ਦੁੱਧ ਬਾਹਰ ਹੈ ਇਹਦੇ ਥੱਲੇ, ਤੇ ਮਗਰ ਵੱਛੀ ਵੀਡੀਓ ਆਪਣੇ ਤੋਂ ਪ੍ਰੋਪਰ ਬਣੀ ਹੈਗੀ ਆ। ਮਹੀਨੇ ਦੀ ਘਰ ਵਾਲੇ ਨੇ ਆਖਿਆ ਕੋਈ ਦੋ ਚਾਰ ਦਿਨ ਉੱਤੇ ਵੀ ਲਾ ਸਕਦਾ ਵਾ।
ਅੱਛਾ, ਸੂਈ ਹੈ, ਮਹੀਨੇ ਕੁ ਦੀ ਸੂਈ ਆ।
ਹਾਂਜੀ, ਸੂਈ ਆ ਵੀਰ ਜੀ। ਹਾਂਜੀ, ਘਰ ਵਾਲਿਆਂ ਨੇ ਮਹੀਨੇ ਦੀ ਦੱਸਿਆ ਵੀਰ ਜੀ।
ਅੱਛਾ ਅੱਛਾ,
ਹਾਂ, ਅਠਾਰਾਂ ਤਰੀਕ ਦੀ ਇਹਦੀ ਵੱਛੀ ਮਰੀ, ਵੱਛੀ ਇਹਦੇ ਮਗਰ, ਬੱਚਾ ਨਹੀਂ ਹੈਗਾ।
ਬੱਚਾ ਨਹੀਂ ਹੈਗਾ ਨਾ।
ਬਾਕੀ ਪ੍ਰੋਪਰ ਆਪਣੇ ਤੋਂ ਵੀਡੀਓ ਬਣੀ ਹੈਗੀ ਵੀਰ ਜੀ।
ਠੀਕ ਆ। ਤੇ ਤੀਜਾ ਸੂਆ ਤੇ ਦੁੱਧ ਕਿੰਨਾ ਇਸ ਵਕਤ?
ਤੀਜਾ ਸੂਆ, ਦੁੱਧ ਦਸ ਕਿਲੋ ਤੋਂ ਬਾਹਰ ਵੀਰ ਜੀ, ਦਸ ਕਿਲੋ ਦਾ ਸੌਦਾ ਕਰ ਲੈ ਜਿੱਦਾਂ ਮਰਜੀ
ਠੀਕ ਆ ਜੀ। ਲਓ ਜੀ, ਦਸ ਕੁ ਕਿਲੋ ਦੋਸਤੋ ਦੁੱਧ ਦੱਸਣ ਡਿਆ ਵੀਰ ਨਿਸ਼ਾਨ। ਸੋ ਇਹਨਾਂ ਨੇ ਚੋਇਆ, ਆਹ ਦੇਖੋ, ਠੀਕ ਆ ਜੀ।
ਵੀਰ ਜੀ। ਹੈਗਾ ਵਾ, ਹਾਂ, ਐ ਪੱਕਾ ਦਾ ਚਵਾਉਣਾ ਚਵਾਉਣਾ ਵੀਰ ਜੀ।
ਜਿਹੜਾ ਚਵਾਉਣਾ ਵੀ ਹੈ ਦੋਸਤੋ ਭਾਂਡੇ 'ਚ ਪੈਂਦਾ। ਦਸ ਕਿਲੋ ਦੁੱਧ, ਲੰਬੇ ਥਾਣਾ, ਚੌਂ ਥਾਣਾ ਦੀ ਵਿੱਥ ਬੁੱਥ ਵੇਖੋ, ਬਾਕੀ ਸਾਈਜ਼ ਵੇਖੋ, ਠੀਕ ਹੈ ਜੀ।
ਬਾਕੀ ਜੂੜ ਕਿਸੇ ਗਾਂ ਨੂੰ ਨਹੀਂ ਪਾਈਦਾ ਵੀਰ ਜੀ, ਏਦਾਂ ਫੱਟੀ ਡਾ ਕੇ ਮੈਂ ਚੋਂਦਾ ਇਹ ਡੰਗਰ ਜਿੰਨੇ ਚੋਣੇ ਆ।
ਠੀਕ ਹੈ ਜੀ।
ਹਾਂ, ਜਿੱਥੇ ਖਲੋਗੇ ਖਲੋਗੇ, ਬਸ ਹਿੱਲਣ ਦਾ ਨਹੀਂ ਪਤਾ ਵੀਰ ਜੀ ਹਿੱਲਣਾ ਜਾਂ ਨਹੀਂ ਹਿੱਲਣਾ।
ਹੂੰ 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 ਹਾਈਟ ਦੋਸਤੋ ਬੇਸ਼ੱਕ ਮੀਡੀਅਮ ਦੇ ਵਿੱਚ, ਲੰਬੀ ਲੰਬੀ ਪੂਰੀ ਆ। ਵੇਲ ਵੇਖੋ ਤੁਸੀਂ ਸਪੈਸ਼ਲ, ਲੰਮੀ ਤਾਂ ਕਰਮਾਂ ਵਾਲੀ ਵੇਖੋ, ਜਿਵੇਂ ਆਪਾਂ ਰੇਲ ਗੱਡੀ ਦਾ ਡੱਬਾ ਕਹਿ ਦਿੰਦੇ ਉਸ ਹਿਸਾਬ ਨਾਲ ਆ। ਤੇ ਤੀਜਾ ਸੂਆ ਇਹ ਸੂਈ ਆ, ਮਹੀਨੇ ਕੁ ਦਾ ਕੋਈ ਸਮਾਂ ਮੰਨ ਲਏ, ਕਿਉਂਕਿ ਬਿਨ ਬੱਚੇ ਤੋਂ ਆ। ਤੇ ਘਰ ਵਾਲਿਆਂ ਦੇ ਪਿੱਛੋਂ ਦੱਸਣ ਮੁਤਾਬਕ ਆ, ਠੀਕ ਆ ਜੀ, ਉਹਨਾਂ ਵੀਡੀਓ ਵੀ ਦਿਖਾਈ ਸੀਗੀ ਵੀ ਬੱਚਾ ਸੀਗਾ, ਠੀਕ ਆ ਜੀ, ਐਕਸਪਾਇਰ ਹੋ ਗਿਆ। ਫਿਲਹਾਲ ਇਹ ਵੈੜ ਹੈਗੀ ਦਸ ਕਿਲੋ ਦੁੱਧ। ਰੰਗ ਪ੍ਰਿੰਟ ਬਿਲਕੁਲ ਤੁਹਾਡੇ ਸਾਹਮਣੇ ਆ। ਤੇ ਖੋਲ ਕੇ ਇੱਕ ਵਾਰੀ ਨਿਸ਼ਾਨ ਆਪਾਂ ਤੋੜ ਕੇ ਦਿਖਾ ਦਈਏ, ਠੀਕ ਆ।
ਆ ਵੀਰ ਜੀ ਬੱਚੇ ਆਪਣ ਕਾ ਨੌ ਵਜੇ ਦੀ ਤੇਈ ਤਰੀਕ ਦੀ ਸੈਂਡ ਹੋਈ ਇਹ ਗੱਲ।
ਅੱਛਾ ਅੱਛਾ, ਤੇ ਜਦੋਂ ਸੱਜਰ ਸੂਈ ਸੀ।
ਹਾਂ, ਜਦੋਂ ਬੱਚਾ ਮਰਿਆ ਵੀਰ ਜੀ ਇਹਦਾ, ਬੱਚਾ ਹੈਗਾ ਇਹਨਾਂ ਬੱਚੇ ਸਮੇਤ ਵੀਡੀਓ ਵੇਖਣੀ ਵਿੱਚ।
ਅੱਛਾ ਅੱਛਾ
ਉਹ ਬੱਚੀ ਹੋਈ ਜੀ ਲਾਲ ਕਲਰ ਦੀ।
ਅੱਛਾ ਅੱਛਾ, ਇਹ ਬੱਚਾ ਸੀਗਾ, ਠੀਕ ਹੈ।
ਹਾਂਜੀ ਹਾਂਜੀ,
ਠੀਕ ਆ ਜੀ, ਠੀਕ ਹੈ। ਲੈ ਵੀ ਨਿਸ਼ਾਨ ਵੀਰ ਖੋਲ ਕੇ ਦਿਖਾ ਦਈਏ ਤੋੜ ਕੇ। ਸੋ ਦਰਮਿਆਨੇ ਦੋਸਤੋ ਇੱਕ ਇੱਕ ਡੇਢ ਡੇਢ ਇੰਚ ਸਿੰਗ ਜੇ ਆ, ਝੁੰਗੀ ਆ, ਠੀਕ ਆ ਜੀ, ਝੁੰਗੀ ਆਪਾਂ ਕਹਿ ਸਕਦੇ ਆ ਵੀ ਥੋੜੇ ਥੋੜੇ ਸਿੰਗ ਜੇ ਮਾੜੇ ਦਿਖਾਈ ਦੇਣਗੇ ਤੁਹਾਨੂੰ। ਬਾਕੀ ਲੇਵੇ ਹਵਾਨੇ ਦੀ ਬਿਲਕੁਲ ਸਾਫ ਸੁਥਰੀ ਆ, ਚਾਰ ਥਣ, ਚਾਰੇ ਥਣ ਵਿੱਥ ਵਿਰਲ ਤੇ ਆ।
ਦਸ ਕਿਲੋ ਦੁੱਧ ਇਹਦੇ ਥੱਲੇ ਹੁਣ ਮੌਕੇ ਤੇ ਆ ਆ ਦਸ ਕਿਲੋ,
ਵੀਰ ਜੀ ਦੁੱਧ ਗਿਆਰਾਂ ਕਿਲੋ ਹੀ ਆ। ਹਾਂਜੀ, ਹੈਗਾ ਨਹੀਂ ਹੈਗਾ, ਮੌਜੂਦ ਹੈਗਾ ਵੀਰ ਜੀ ਜਿਹੜਾ ਦੁੱਧ ਇਸ ਟਾਈਮ ਹੈਗਾ ਵਾ।
ਦਸ ਕਿਲੋ ਕੋਈ ਚੋਲੇ ਜਿਹੜਾ।
ਹਾਂਜੀ, ਜਿਹੜਾ ਮਰਜੀ ਵੀਰ ਜੀ ਬੇਸ਼ੱਕ ਹੋਵੇ, ਜਿੰਨੇ ਡੰਗ ਮਰਜੀ ਚੋਲੇ ਵੀਰ ਜੀ।
ਠੀਕ ਆ ਜੀ, ਠੀਕ ਆ।
ਹਾਂਜੀ, ਇੱਕ ਤਾਂ ਹੁੰਦਾ ਗੱਲਾਂ ਨਾਲ ਵੀਰ ਜੀ, ਗੱਲਾਂ ਨਾਲ ਨਹੀਂ ਆਪਾਂ ਚਵਾ ਕੇ ਦੇਣਾ ਵਾ ਇੱਥੋਂ।
ਲਓ ਵੀ ਉਹਦੀ ਤਸੱਲੀ, ਠੀਕ ਆ ਠੀਕ ਆ, ਉਹਦੀ ਤਸੱਲੀ ਕੋਈ ਖਰੀਦਦਾਰ ਵੀਰ ਆਉਂਦਾ ਬੇਸ਼ੱਕ ਦੋ ਟਾਈਮ ਚੋ ਕੇ ਕਰ ਲਿਓ, ਠੀਕ ਆ।
ਹਾਂਜੀ,
ਦਸ ਦਾ ਵੀ ਗਿਆਰਾਂ ਕਿਲੋ ਦੱਸ ਰਿਹਾ ਵੀਰ, ਤੇ ਗਿਆਰਾਂ ਕਿਲੋ ਦੁੱਧ ਮੰਨ ਕੇ ਕੋਈ ਸੌਦਾ ਕਰ ਲਿਓ, ਠੀਕ ਆ। ਲੈ ਵੀ ਨਿਸ਼ਾਨ, ਇਸ ਵੈੜ ਦੀ ਕੀਮਤ ਕੀ ਕਰਦੇ ਆ, ਕਿੱਥੋਂ ਤੱਕ ਦੇ ਦਾਂਗੇ?
ਮੁੱਲ ਵੀਰ ਜੀ ਜੋ ਮਰਜੀ ਤੀਹ ਬੱਤੀ ਜੋ ਮਰਜੀ ਕਰੀਏ, ਇਹ ਛੱਬੀ ਹਜ਼ਾਰ ਪੰਜ ਸੌ ਦੀ ਦਵਾਂਗੇ ਵੀਰ ਜੀ।
ਛੱਬੀ ਪੰਜ ਸੌ, ਸਾਢੇ ਛੱਬੀ ਦੀ।
ਹਾਂਜੀ ਹਾਂਜੀ ਹਾਂਜੀ।
ਲਓ ਜੀ, ਸਾਢੇ ਛੱਬੀ ਹਜ਼ਾਰ ਦੀ ਦੋਸਤੋ ਇਹ ਮਿਲ ਜੂਗੀ ਤੁਹਾਨੂੰ, ਠੀਕ ਆ। ਤੇ ਵੈੜ ਤੁਸੀਂ ਦੇਖ ਲਈ ਆ, ਠੀਕ ਆ ਜੀ। ਗਿਆਰਾਂ ਕੁ ਲੀਟਰ, ਦਸ ਗਿਆਰਾਂ ਲੀਟਰ ਜਿਹੜਾ ਬਿਲਕੁਲ ਪੱਕਾ ਦੁੱਧ ਦੇ ਥੱਲੇ, ਠੀਕ ਆ। ਅਗਲਾ ਨਿਸ਼ਾਨ ਆਪਣੇ ਕੋਲ ਜਿਹੜਾ ਆ ਨਗ ਆ ਗਿਆ।
ਇਹ ਵੀਰ ਜੀ ਇਹਦੇ ਥੱਲੇ ਸਾਢੇ ਬਾਰਾਂ ਤੇਰਾਂ ਕਿਲੋ ਦੁੱਧ ਇਹਦੇ ਥੱਲੇ ਹਾਜ਼ਰ ਆ, ਇਹਦੇ ਮਗਰ ਵੱਛਾ ਵੀਰ ਜੀ।
ਹਾਂਜੀ, ਸੂਈ ਹੈ ਵੀ।
ਹਾਂਜੀ, ਸੂਈ ਆ, ਉਹ ਬੱਚਾ ਦਾ ਪਰਲੇ ਬੰਨੇ ਆ।
ਕਿੰਨੇ ਕੁ ਦਿਨ ਦੀ?
ਇਹ ਵੀਰ ਜੀ ਪੰਦਰਾਂ ਦਿਨਾਂ ਦੀ ਸੂਈ ਆ।
ਠੀਕ ਆ ਜੀ।
ਹਾਂ,
ਲਓ ਜੀ, ਪੰਦਰਾਂ ਦਿਨਾਂ ਦੀ ਸੂਈ ਆ, ਬੱਚਾ ਮਗਰ ਬੱਚਾ, ਤੇ ਸੂਆ ਦੂਜਾ।
ਸੂਆ ਦੂਜਾ ਵੀਰ ਜੀ,
ਲਓ ਜੀ, ਸੋ ਸੂਆ ਦੂਜਾ ਦੋਸਤੋ, ਪੰਦਰਾਂ ਦਿਨਾਂ ਦੀ ਸੂਈ ਆ, ਤੇ ਦੁੱਧ ਕਿੰਨਾ ਦੱਸਿਆ?
ਸਾਢੇ ਬਾਰਾਂ ਤੇਰਾਂ ਕਿਲੋ ਵੀਰ ਜੀ ਦੁੱਧ ਇਹਦੇ ਥੱਲੇ ਹਾਜ਼ਰ ਆ।
ਸਾਢੇ ਬਾਰਾਂ ਤੇਰਾਂ। ਲਓ ਵੀ ਸਾਢੇ ਬਾਰਾਂ ਤੇਰਾਂ ਕਿਲੋ ਤੋਂ ਦੋਸਤੋ ਚੱਲ ਰਹੀ ਆ, ਠੀਕ ਹੈ। ਪੰਦਰਾਂ ਦਿਨਾਂ ਦੀ ਸੂਈ, ਦੂਜਾ ਸੂਆ।
ਬਾਕੀ ਕੁਛ ਨਹੀਂ, ਕੋਈ ਵੈੜ ਨਹੀਂ ਵੀਰ ਜੀ, ਕੁਛ ਵੀ ਆਂਦੀ ਜਿੱਦਾਂ ਮਰਜੀ ਹੱਥ ਹੁੱਥ ਫੇਰੀ ਜਾਓ, ਕੁਛ ਨਹੀਂ ਆਂਦੀ ਨਾ, ਮੈਂ ਜੂੜ ਪਾਉਣ ਤੋਂ ਬਗੈਰ ਹੀ ਵੀਰ ਜੀ ਚੋਂਦਾ ਇਹਨਾਂ ਨੂੰ।
ਹਾਂ, ਉਹ ਖੁਸ਼ੀ ਆਪਦੀ ਪਾਲੇ ਪਾਲੇ ਨਾ ਪਾਲੇ ਕੋਈ ਨਹੀਂ ਸਰਦਾ,
ਹਾਂਜੀ, ਨਹੀਂ ਕੁਛ ਨਹੀਂ ਆਂਦੀਆਂ ਵੀਰ ਜੀ, ਜਿੱਥੇ ਲੱਤ ਰੱਖਦੀ ਲੱਤ ਦੀ ਵਾਜ ਨਹੀਂ ਪੁੱਟਦੀਆਂ ਵੀਰ ਜੀ।
ਠੀਕ ਹੈ ਜੀ।
ਹਾਂ, ਨਾਲੇ ਕ੍ਰੋਸ ਪੰਚ ਹੈਗੀ ਵੀਰ ਜੀ।
ਲਓ ਦੋਸਤੋ, ਕ੍ਰੋਸ ਅੰਗ ਵਿੱਚ ਆ ਤੇ ਇੱਕ ਰੰਗ ਬਲੈਕ ਆ, ਹਵਾਨੇ ਲੇਵੇ ਤੇ ਥੱਲੇ ਬੈਕ ਸਾਈਡ ਕੋਈ ਪੇਟ ਵਾਲੇ ਪਾਸੇ ਕੋਈ ਵਾਈਟ ਸਪੋਟ ਮਿਲਣਗੇ ਤੁਹਾਨੂੰ। ਓਵਰਆਲ ਸਾਰੀ ਬਲੈਕ ਤੇ ਕ੍ਰੋਸ ਅੰਗ ਆ, ਠੀਕ ਹੈ ਜੀ।
ਆ ਰਾ
ਕ੍ਰੋਸ ਅੰਗ ਦੇ ਵਿੱਚ ਆ ਲਓ ਜੀ।
ਘੁਮਾ ਦਈਏ ਇੱਥੇ।
ਹਾਂ, ਆ ਲਓ ਜੀ। ਹਾਂ, ਮੋੜ ਦਿਓ ਨਿਸ਼ਾਨ, ਮੋੜ ਦਿਓ। ਬਾਕੀ ਰੇਟ ਭਾਅ ਪੜਤੇ ਦੇ ਹਿਸਾਬ ਨਾਲ ਦੋਸਤੋ ਬਿਲਕੁਲ ਜਾਇਜ਼ ਆ, ਠੀਕ ਆ ਜੀ। ਬਾਕੀ ਦੁੱਧ ਜਿਹੜੇ ਦੁੱਧ ਦੇ ਹਿਸਾਬ ਨਾਲ ਵੀ ਤੁਸੀਂ ਵੇਖ ਲਓਗੇ ਤਾਂ ਬਿਲਕੁਲ ਜਾਇਜ਼ ਰੇਟ ਆ। ਥਣਾ ਥੁਣਾ ਦੀ ਬੜੀ ਸਾਫ ਸੁਥਰੀ ਆ ਤੇ ਕੱਦ ਕਾਠੀ ਸੋਹਣਾ, ਠੀਕ ਆ ਜੀ। ਠੀਕ ਹੈ ਜੀ, ਠੀਕ ਹੈ। ਤੇ ਇਹ ਨਿਸ਼ਾਨ ਕਿੰਨੇ ਦੀ ਦੇ ਦਾਂਗੇ ਫਿਰ?
ਇਹਦਾ ਮੁੱਲ ਕਰਦੇ ਵੀਰ ਜੀ ਅੜਤਾਲੀ ਹਜ਼ਾਰ, ਇਹ ਚੁਤਾਲੀ ਹਜ਼ਾਰ ਪੰਜ ਸੌ ਦੀ ਦੇਵਾਂਗੇ ਵੀਰ ਜੀ।
ਅੱਛਾ ਜੀ, ਚੁਤਾਲੀ ਹਜ਼ਾਰ ਪੰਜ ਸੌ ਦੀ, ਠੀਕ ਹੈ ਜੀ।
ਹਾਂਜੀ ਹਾਂਜੀ।
ਲਓ ਜੀ, ਇਹ ਸਾਢੇ ਚੁਤਾਲੀ ਹਜ਼ਾਰ ਦੀ ਤੁਹਾਨੂੰ ਮਿਲ ਜੂਗੀ ਤੇ ਵੈੜ ਚੰਗੀ ਹੈ, ਠੀਕ ਹੈ ਜੀ। ਬਾਰਾਂ ਸਾਢੇ ਬਾਰਾਂ ਲੀਟਰ।
ਬਾਕੀ ਮੁੱਲ ਤੁਹਾਨੂੰ ਪਤਾ ਵੀਰ ਜੀ ਆਪਾਂ ਜਾਇਜ਼ ਹੀ ਪਾਈਦੇ, ਜ਼ਿਆਦਾ ਫਾਲਤੂ ਮੁੱਲ ਨਹੀਂ ਕਰੀਦਾ।
ਹਾਂਜੀ ਹਾਂਜੀ,
ਬਾਕੀ ਵੀਰ ਭਰਾ ਫਿਰ ਵੀ ਬੜੀ ਕਈ ਵਾਰ ਤੋੜ ਭੰਨ ਕਰਦੇ ਆ, ਬਾਕੀ ਜੇ ਆਪਾਂ ਨੇ ਸੌਦਾ ਪੁੱਗੂ ਤੇ ਆਪਾਂ ਤੁਹਾਨੂੰ ਪਤਾ ਦੇ ਦਿੰਦੇ ਹੁੰਦੇ ਆ।
ਬਿਲਕੁਲ ਜੀ, ਬਿਲਕੁਲ ਬਿਲਕੁਲ।
ਹਾਂਜੀ,
ਠੀਕ ਆ ਜੀ। ਤੇ ਇਹ ਦੋਸਤੋ ਸਾਢੇ ਚੁਤਾਲੀ ਹਜ਼ਾਰ ਦੀ ਮਿਲ ਜੂਗੀ ਤੁਹਾਨੂੰ, ਬਿਲਕੁਲ ਸੱਜਰ ਤੇ ਤਾਜੀ ਸੂਈ ਵੈੜ। ਠੀਕ ਆ। ਤੇ ਅੱਗੇ ਨਿਸ਼ਾਨ ਆਪਣੇ ਕੋਲ ਜਿਹੜੀ ਇਹ ਲਾਸਟ ਵਿੱਚ ਇਹ ਆ ਗਿਆ ਨਾਗਾ
ਇਹ ਦੂਜਾ ਸੂਆ ਵੀਰ ਜੀ, ਇਹ ਪੰਜਾਂ ਦਿਨਾਂ ਦੀ ਸੂਈ, ਮਗਰ ਵੱਛਾ ਵਾ, ਅੱਜ ਸਵੇਰੇ ਹੀ ਆਈ ਆ ਇਹ।
ਪੰਜਾ। ਲਓ ਜੀ, ਪੰਜਾਂ ਕੁ ਦਿਨਾਂ ਦੀ ਸਾਰਾ ਸੂਈ ਆ ਤੇ ਦੂਜਾ ਸੂਆ ਤੇ ਮਗਰ ਦੇ ਬੱਚਾ, ਮਗਰ ਦੇ ਬੱਚਾ।
ਵੱਛਾ ਵੱਛਾ ਵੀਰ ਜੀ, ਉਹ ਕੱਟੀ।
ਠੀਕ ਆ ਜੀ। ਇਹਦੇ ਮਗਰ ਮੇਲ ਕਾਫ ਆ ਦੋਸਤੋ, ਪੰਜਾਂ ਕੁ ਦਿਨਾਂ ਦੀ ਸੂਈ ਆ। ਤੇ ਦੁੱਧ ਕਿੰਨੇ ਕੁ ਤੇ ਚੱਲਣ ਡਈ?
ਇਹ ਵੀਰ ਜੀ ਸਾਢੇ ਬਾਰਾਂ ਤੇਰਾਂ ਕਿਲੋ ਇਹਦੇ ਥੱਲੇ ਵੀ ਆ ਨੈਟ ਆ।
ਸਾਢੇ ਬਾਰਾਂ ਤੇਰਾਂ, ਬੜਾ ਦੁੱਧ ਹੈ।
ਹਾਂਜੀ ਹਾਂਜੀ, ਮੈਂ ਤੇ ਆਪ ਨਹੀਂ ਮੰਨਦਾ ਜਦੋਂ ਜਾ ਕੇ ਵੇਖੀ, ਮੈਂ ਕਿਹਾ ਇੰਨਾ ਦੁੱਧ ਦੇ ਦੂਗੀ ਵੀਰ ਜੀ, ਪਰ ਝੂਠ ਬੋਲਣ ਵਾਲੀ ਗੱਲ ਹੈ, ਇੰਨਾ ਦੁੱਧ ਹੈਗਾ ਮੌਜੂਦ ਲੀਟਰਾਂ ਵਾਲਾ।
ਹਾਂ ਠੀਕ ਆ ਜੀ।
ਹਾਂਜੀ,
ਲੈ ਵੀ ਨਿਸ਼ਾਨ ਥੋੜਾ ਜਿਹਾ ਇੱਧਰ ਨੂੰ ਕਰੀ, ਆਹ ਲੈ ਸੋ ਥਣ ਵੇਖੋ ਦੋਸਤੋ, ਠੀਕ ਆ ਜੀ।
ਬਾਕੀ ਜਿੰਨੀਆਂ ਆਪਾਂ ਵਹਿੜਾ ਪਾਉਂਦਾ, ਬਾਕੀ ਕਿਸੇ ਨੂੰ ਜੂੜ ਚਾੜ ਨਹੀਂ ਵੀਰ ਜੀ ਪਾਉਣਾ, ਏਦਾਂ ਹੀ ਚੋਣੀਆਂ ਵਾ।
ਲਓ ਵੀ ਠੀਕ ਆ, ਚੋਣ ਚਾਣਾ ਹੈ ਪੂਰੀ ਖਰੀ ਆ।
ਪੋਲੀ ਪੋਲੀ ਵੀਰ ਜੀ, ਐ ਥਾਣ ਚੋਂ ਭੂਰ ਆਉਂਦੀ ਜੋ, ਠੀਕ ਆ।
ਠੀਕ, ਅਗਲੇ ਚੋਂ।
ਬਾ ਹਾਂ, ਅਗਲੇ ਜੋ ਆਹ ਜਿਹੜੇ ਥਾਂ ਚੋਂ, ਬਾਕੀ ਨਹੀਂ ਕਿਸੇ ਚੋਂ ਭੂਰ ਆਉਂਦੀ, ਬਾਕੀ ਵੀਰ ਜੀ ਓਕੇ ਚੱਲਦੇ ਥਣ।
ਠੀਕ ਹੈ ਜੀ। ਲਓ ਦੋਸਤੋ, ਅਗਲੇ ਥਣ ਦੇ ਵਿੱਚੋਂ ਥੋੜੀ ਭੂਰ ਭੂਰ ਆਉਂਦੀ ਆ ਤੇ ਬਾਕੀ ਉਹ ਤਿੰਨੇ ਥਣ ਜਿਹੜੇ ਪੂਰੇ ਵਰਦੇ ਆ, ਮੋਟੀ ਧਾਰ ਆ। ਠੀਕ ਆ,
ਕਿਉਂਕਿ ਕਿਸੇ ਵੇਲੇ ਵੀਰ ਭਰਾ ਦੂਰੋਂ ਜਿਹੜੇ ਆਉਣਾ ਹੁੰਦਾ, ਫੇਰ ਵੀਰ ਇੱਥੇ ਆਣ ਕੇ ਵੀ ਆਖੇ ਵੀਰ ਤੂੰ ਭੂਰ ਮਾਰਦਾ, ਇੱਕ ਥਣ ਦੱਸਿਆ ਨਹੀਂ ਆ।
ਹਾਂ
ਆਪਣਾ ਹੱਕ ਆ ਦੱਸਣਾ ਵੀਰ ਜੀ ਪਹਿਲੋਂ।
ਸਹੀ ਗੱਲ ਆ, ਸਹੀ।
ਹਾਂਜੀ,
ਲਓ ਵੀ ਭਰਾਵੋ, ਇਹਦੇ ਮਗਰ ਵੀ ਬੱਚਾ ਹੈ। ਠੀਕ ਆ ਜੀ। ਬਾਰਾਂ, ਸਾਢੇ ਬਾਰਾਂ, ਤੇਰਾਂ, ਤੇਰਾਂ ਦੇ ਲਗਭਗ ਨੇੜੇ ਬੜੇ ਚੱਲਣ ਡਈ ਹੈ।
ਆਹ ਬੱਚਾ ਵੀਰ ਜੀ ਕੂਲਾ ਬੱਚਾ ਜੋ।
ਤੇ ਬੱਚਾ ਵੀ ਤੁਹਾਨੂੰ ਦਿਖਾ ਦਿੰਦੇ ਆ, ਕੂਲਾ ਬੱਚਾ। ਠੀਕ ਆ ਜੀ, ਬਿਲਕੁਲ ਆ ਦੂਜੇ ਨੰਬਰ ਤੇ ਜਿਹੜਾ ਤੁਸੀਂ ਵੇਖੋ ਆ ਬੱਚਾ ਬਲੈਕ ਰੰਗ ਦੇ ਵਿੱਚ। ਠੀਕ ਆ। ਸੋ ਰੇਟ ਪੜਤੇ ਵੀ ਜਿਹੜਾ ਦੋਸਤੋ ਬਿਲਕੁਲ ਜਾਇਜ਼ ਆ, ਜੈਨੂਅਨ ਆ। ਨਾਰਮਲੀ ਅੱਗੇ ਹਰ ਇੱਕ ਵੀਰ ਨੂੰ ਲੋੜ ਆ ਦੁੱਧ ਦੀ। ਠੀਕ ਆ ਜੀ, ਸੀਜ਼ਨ ਦਾ ਟਾਈਮ
ਬਾਕੀ ਇਹ ਨਹੀਂ ਵੀਰ ਜੀ ਜਿੱਥੇ ਮਰਜ਼ੀ ਖਿਲਾਰ ਗਿਆ ਤੂੰ ਤੇ ਫੇਰ ਇਹਦੇ ਹੁੰਦਾ ਨਾ ਲੱਤਾਂ ਲੁੱਤਾਂ ਮਾਰਨ ਦੀ ਗੱਲ ਆ, ਕੁਛ ਨਹੀਂ ਆਂਦੀ ਵੀਰ ਜੀ, ਆ ਵੇਲੇ ਪੂਛ ਚੱਕੀ ਜਾਂਦੀ ਨਾਲੇ।
ਆ, ਕੋਈ ਚੱਜ ਖਿਆਲ ਹੀ ਨਹੀਂ ਕੋਈ ਨੂੰ ਹੈ, ਪਤਾ ਹੀ ਨਹੀਂ ਕੋਈ।
ਹਾਂ ਹਾਂਜੀ,
ਲਓ ਜੀ, ਠੀਕ ਹੈ ਜੀ, ਲਿਆਓ ਘੁਮਾਈਏ।
ਚਲ ਆਇਆ।
ਲਓ ਵੀ ਦੋਸਤੋ, ਇਹ ਲਾਸਟ ਵਿੱਚ ਜਿਹੜਾ ਨਾਗ ਤੁਹਾਨੂੰ ਦਿਖਾਉਣਾ ਸੀਗਾ ਤੇ ਸੂਈ ਸਵਾਈ ਆ, ਬਿਲਕੁਲ ਤਾਜੀ ਵਹਿੜ ਆ, ਮਗਰ ਬੱਚਾ। ਠੀਕ ਆ। ਤੇ ਨਿਸ਼ਾਨ ਇਹ ਕਿੰਨੇ ਦੀ?
ਜਿੰਨਾ ਦੁੱਧ ਵੀਰ ਜੀ ਇਹ ਦੇ ਦਈਏ ਪੰਤਾਲੀ ਹਜ਼ਾਰ ਦੀ।
ਪੰਤਾਲੀ ਦੀ, ਇੱਕ ਪੰਤਾਲੀ ਦੀ ਦੇ ਦਈਏ।
ਹਾਂਜੀ ਹਾਂਜੀ, ਇੱਕ ਪੰਤਾਲੀ ਦੀ ਦੇ ਦਈਏ।
ਆਹਾ, ਛੋੜ ਛੱਪਾ ਕੀ ਕਰਾਂਗੇ ਫਿਰ?
ਹਾਂਜੀ, ਨਾ ਵੀਰ ਜੀ ਚਾਲੀ ਨਾ ਪੰਤਾਲੀ, ਇਹ ਛੱਤੀ ਹਜ਼ਾਰ ਦੀ ਦੇਵਾਂਗੇ ਵੀਰ ਜੀ, ਨਾ ਅਠੱਤੀ, ਇਹ ਛੱਤੀ ਹਜ਼ਾਰ ਦੀ, ਕੋਈ ਸੈਂਤੀ ਅਠੱਤੀ ਨਹੀਂ, ਇਹ ਛੱਤੀ ਦੀ ਦੇਣੀ ਵੀਰ ਜੀ।
ਆਹ ਨਾ ਅਠੱਤੀ ਨਾ ਸੈਂਤੀ, ਛੱਤੀ ਹਜ਼ਾਰ ਦੀ।
ਹਾਂਜੀ,
ਲੈ ਛੱਤੀ ਹਜ਼ਾਰ ਦੀ ਦੋਸਤੋ ਇਹ ਮਿਲ ਜੂਗੀ ਤੁਹਾਨੂੰ, ਠੀਕ ਆ ਜੀ। ਤੇ ਬਾਰਾਂ ਤੇਰਾਂ ਆਪਾਂ ਚਵਾ ਦਾਂਗੇ ਜਿਹੜਾ।
ਚਵਾਉਣਾ ਚਵਾਉਣਾ ਵੀਰ ਜੀ, ਗੱਲ ਮੈਂ ਨਾ ਮੈਂ ਨਾ ਜਿੰਨੀ ਦੂਰੋਂ ਮਰਜ਼ੀ ਆਏ ਵੀਰ ਜੀ, ਹੋ ਨਹੀਂ ਸਕਦਾ ਦੁੱਧ ਆਪਣੇ ਘਰੋਂ ਘੱਟ ਨਿਕਲਿਆ ਹੋਵੇ ਡੰਗਰ ਕਿਸੇ ਦਾ।
ਗਰਮੀ ਬੜੀ ਆ ਵੀ ਇਹ ਨਾ ਵੇਪੂ ਖੱਪ ਜੇ ਇੱਥੇ ਆ ਕੇ। ਹਾਂ
ਆਪਾਂ ਦੱਸਦੇ ਹੀ ਉਹ ਵੀਰ ਜੀ ਜੋ ਮੌਜੂਦ ਹੈਗਾ ਵਾ।
ਬਿਲਕੁਲ ਬਿਲਕੁਲ ਸਹੀ ਆ।
ਹਾਂਜੀ,
ਲਓ ਵੀ ਦੋਸਤੋ, ਕੋਈ ਕਿਲੋ ਖੰਡ ਦਾ ਅੱਗਾ ਪਿੱਛਾ ਕਰਕੇ ਉਹ ਸਕੀਮਾਂ ਜੀਆਂ ਨਹੀਂ ਆ, ਤੇ ਜੋ ਦੁੱਧ
ਕਿਲੋ ਖੰਡ ਕੀ ਵੀਰ ਜੀ, ਪਾਈਆ ਖੰਡ ਵੀ ਨਹੀਂ ਦੁੱਧ ਘਟਦਾ
ਜੋ ਦੁੱਧ ਥੱਲੇ ਹੈਗਾ ਰਿਐਲਿਟੀ ਦੇ ਵਿੱਚ ਉਹ ਦੱਸਿਆ ਜਾਂਦਾ ਦੋਸਤੋ। ਬਾਕੀ ਫਿਰ ਵੀ ਕਿਸੇ ਭਰਾ ਨੇ ਆਪਣੀ ਤਸੱਲੀ ਕਰਨੀ ਆ, ਪੈਸੇ ਖਰਚ ਕਰਨੇ ਆ, ਕੋਈ ਧੁੜਕੂ ਨਾ ਰੱਖਿਆ ਕਰੋ, ਕੋਈ ਸੰਗਾ ਨਾ ਰੱਖਿਆ ਕਰੋ। ਪੈਸੇ ਲਾਉਣੇ ਆ ਆਪਦਾ ਬਿਲਕੁਲ ਦੋ ਟਾਈਮ ਭਰਾ ਕੇ ਤਸੱਲੀ ਕਰਿਆ ਕਰੋ, ਠੀਕ ਆ ਜੀ। ਅੱਗੋਂ ਵੀ ਤਸੱਲੀ ਆਪਦੀ ਦੋ ਦੋ ਟਾਈਮ ਕਰਕੇ ਲੈ ਕੇ ਆਉਂਦੇ ਆ।
ਵੀਰ ਜੀ। ਆਪਾਂ ਉਦਾਂ ਨਹੀਂ ਡੰਗਰ ਕਿਸੇ ਦੇ ਘਰੋਂ ਲੈ ਕੇ ਆਉਂਦੇ, ਸਾਈ ਪੈਨਾ ਕਰ ਲਈਦਾ, ਅਗਲੇ ਘਰੋਂ ਦੋ ਟਾਈਮ ਚੋ ਕੇ ਤੇ ਫੇਰ ਡੰਗਰ ਲੈ ਕੇ ਆਈਦਾ ਵਾ।
ਆ ਬਿਲਕੁਲ ਜੀ, ਬਿਲਕੁਲ ਬਿਲਕੁਲ।
ਹਾਂਜੀ
ਤੇ ਨਿਸ਼ਾਨ ਇਹ ਪਸ਼ੂ ਅੱਜ ਆਪਣੇ ਕੋਲ ਬਿਲਕੁਲ ਸੂਏ ਸਵਾਏ ਜਿਹੜੇ ਬਿਲਕੁਲ ਸੀਗੇ।
ਹਾਂਜੀ ਵੀਰ ਜੀ, ਹਾਂਜੀ ਸੂਏ ਸਵਾਏ ਵੀਰ ਜੀ, ਇੱਕੋ ਗੱਭਣ ਬਸ।
ਤੇ ਇੱਕ ਨੰਬਰ ਆਪਣੇ ਕਰ ਦਈਏ ਸਾਂਝੇ,
ਨੰਬਰ ਵੀਰ ਜੀ ਹੈਗਾ ਸੱਤਰ ਅੱਠ ਛਿਹੱਤਰ ਚੁਹੱਤਰ ਚਾਰ ਸਤਾਰਾਂ।
ਠੀਕ ਹੈ ਜੀ।
ਹਾਂਜੀ।
ਲਓ ਵੀ ਭਰਾਵੋ, ਇਹ ਨੰਬਰ ਆ ਨਿਸ਼ਾਨ ਦੇ ਨੰਬਰ ਲੱਗ ਚੁੱਕੇ ਆ ਸਕਰੀਨ ਦੇ ਉੱਪਰ। ਬਾਕੀ ਪਸ਼ੂ ਤੁਸੀਂ ਦੇਖ ਲਏ ਆ ਸਾਰੇ, ਵਹਿੜਾਂ ਕਰਮ ਵਾਲੀਆਂ ਕੋਈ ਦਸ ਦਸ ਲੀਟਰ ਤੋਂ ਬਾਹਰ ਸਾਰੀਆਂ ਚੱਲਣ ਡਈਆਂ ਨੇ। ਤੇ ਫਿਲਹਾਲ ਰੇਟ ਪੜਤੇ ਵੀ ਬਿਲਕੁਲ ਜਾਇਜ਼ ਆ, ਛੋਟੇ ਰੇਟ ਆ। ਆਓ ਆਪਣੀ ਘਰੇ ਆਣ ਕੇ ਤਸੱਲੀ ਕਰ ਲਿਓ। ਪਿੰਡ ਰਸੂਲਪੁਰ ਨਹਿਰਾਂ, ਬਿਲਕੁਲ ਅਲਾਦੀਨਪੁਰ ਪਿੰਡ ਬਿਲਕੁਲ ਨਜ਼ਦੀਕ ਆ, ਤੇ ਸ਼ਹਿਰੋਂ ਤਕਰੀਬਨ ਨੇੜੇ ਹੈਗਾ, ਕੋਈ ਤਿੰਨ ਕੁ ਕਿਲੋਮੀਟਰ ਦੀ ਦੂਰੀ ਸ਼ਹਿਰੋਂ ਦੀ ਆ। ਤਰਨ ਤਾਰਨ ਜ਼ਿਲ੍ਹਾ ਲੱਗਦਾ।